ਇਹ ਜੋ ਪਿੱਤਰ ਇੱਕ ਜ਼ਮੀਂਦਾਰ ਸੀ ਤੇ ਇਸ ਨੇ ਬਾਣੀਏ ਦੇ ਪਾਸੋਂ ਕਿਵੇਂ ਕਰਜ਼ ਲੈ ਕੇ ਤੇ ਫਿਰ ਉਹ ਕਰਜ਼ ਵਾਪਸ ਨਹੀਂ ਸੀ ਕੀਤਾ ਤੇ ਕਿਸ ਤਰ੍ਹਾਂ ਇਸ ਨੇ ਇਹ ਉਸ ਬਾਣੀਏ ਦੇ ਨਾਲ ਧੋਖਾ ਕੀਤਾ ਸੀ। ਜਿਸ ਤਰ੍ਹਾਂ ਦਾ ਵੀ ਕੋਈ ਕਾਰਜ ਕਰਦਾ ਹੈ, ਉਸੇ ਤਰ੍ਹਾਂ ਦਾ ਹੀ ਉਹਨੂੰ ਉਸਦੇ ਕਰਮਾਂ ਦੇ ਅਨੁਸਾਰ ਲੇਖਾ ਦੇਣਾ ਪੈਂਦਾ ਹੈ। ਤਾਂ ਕਰਕੇ।
ਤੇ ਆਪਾਂ ਗੱਲਾਂ ਕਰ ਲਾਂਗੇ ਮੁੜ ਕੇ।
ਜੀ, ਅੱਜ ਤੁਸੀਂ ਡੇਰਾ ਬਾਬਾ ਨਾਨਕ ਪ੍ਰਧਾਨ ਬਣ ਕੇ ਪਹੁੰਚੇ ਹੋ ਜੀ ਲੰਗਾਹ ਸਾਹਿਬ, ਉਸ ਬਾਰੇ ਜੀ।
ਸਾਰੇ ਜਣੇ ਪੁੱਛ ਲਓ, ਸਾਰੇ ਜਣੇ। ਫੇਰ ਘੜੀ ਮੁੜੀ ਨਾ ਕੋਈ ਆਇਓ। ਹੁਣ ਕਰ, ਹੁਣ ਦੱਸ।
ਜੀ, ਤੁਸੀਂ ਅੱਜ ਪ੍ਰਧਾਨ ਬਣ ਕੇ, ਜ਼ਿਲ੍ਹਾ ਪ੍ਰਧਾਨ ਬਣ ਕੇ ਡੇਰਾ ਬਾਬਾ ਨਾਨਕ ਪਹੁੰਚੇ ਹੋ, ਰੋਡ ਸ਼ੋਅ ਦਾ ਅੱਜ, ਉਸ ਬਾਰੇ ਦੱਸੋ।
ਮੈਂ ਰੋਡ ਸ਼ੋਅ ਨਹੀਂ ਕੀਤਾ, ਬਲਕਿ ਮੈਂ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੀ ਓਟ ਆਸਰਾ ਲੈਣ ਵਾਸਤੇ ਆਇਆ ਵਾਂ। ਮੇਰੇ ਨਾਲ ਜਦੋਂ ਮੈਂ ਗੁਰਦਾਸਪੁਰ ਜ਼ਿਲ੍ਹੇ ਵਿੱਚ ਇੰਟਰ ਹੋਇਆ ਵਾਂ, ਹਜ਼ਾਰਾਂ ਵਰਕਰ ਅਕਾਲੀ ਦਲ ਦੇ ਜਿਹੜੇ ਸੀਗੇ, ਉਹ ਬੜੇ ਜੋਸ਼ੋ ਖਰੋਸ਼ ਦੇ ਨਾਲ ਸੜਕਾਂ ਤੇ ਆਏ ਨੇ ਤੇ ਮੈਨੂੰ ਮੁਬਾਰਕਬਾਦ ਦਿੱਤੀ ਹੈ। ਔਰ ਮੇਰੇ ਨਾਲ ਉਹ ਮੁਕੇਰੀਆਂ ਤੋਂ ਲੈ ਕੇ ਡੇਰੇ ਬਾਬੇ ਨਾਨਕ ਤੱਕ ਉਹ ਗੱਡੀਆਂ ਦੇ ਰੂਪ ਵਿੱਚ, ਕਾਫਲੇ ਦੇ ਰੂਪ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦਾ ਓਟ ਆਸਰਾ ਲੈਣ ਵਾਸਤੇ ਆਏ ਨੇ, ਅਰਦਾਸ ਵਿੱਚ ਸ਼ਾਮਲ ਹੋਏ ਆ। ਮੈਂ ਉਹਨਾਂ ਸਾਰੇ ਵਰਕਰਾਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਨਾ ਵਾਂ, ਜਿਨ੍ਹਾਂ ਦੇ ਮੈਨੂੰ ਦਰਸ਼ਨ ਹੋਏ ਨੇ ਤੇ ਮੈਨੂੰ ਬੜਾ ਵੱਡਾ ਹੌਸਲਾ ਮਿਲਿਆ ਵਾ ਤੇ ਮੇਰੇ ਨਾਲ ਗੁਰੂ ਮਹਾਰਾਜ ਦੀ ਆਸ਼ੀਰਵਾਦ ਲੈਣ ਵਾਸਤੇ ਇੱਥੇ ਪਹੁੰਚੇ ਨੇ।
ਸਤਾਈ ਦੀ ਚੋਣ ਨੂੰ ਲੈ ਕੇ ਕਿਸ ਤਰ੍ਹਾਂ ਦਾ ਤੁਸੀਂ ਤਿਆਰ ਕਰ ਰਹੇ ਹੋ ਜੀ?
ਸਤਾਈ ਦੀ ਚੋਣ ਤੇ ਹੁਣ ਤੁਹਾਨੂੰ ਰੰਗ ਹੀ ਦੱਸਣਗੇ ਵੀ ਕਿੱਦਾਂ ਰੰਗ ਬਦਲਦੇ ਆ। ਜਿਵੇਂ ਮੀਂਹ ਪੈਂਦਾ ਵਾ ਤੇ ਹਰਿਆਲੀ ਪੈਦਾ ਹੋ ਜਾਂਦੀ ਹੈ ਨਾ, ਹੁਣ ਹਰ ਵਰਕਰ ਮੁੱਛ ਨੂੰ ਵੱਟ ਦੇਵੇਗਾ। ਸਾਲ ਆ ਛੇ ਕੁ ਮਹੀਨੇ ਸਰਕਾਰ ਦੇ ਆਖੇ ਲੱਗਣੇ ਨੇ ਹੋਰ ਅਫਸਰ, ਤੇ ਮੁੜ ਕੇ ਇਹਨਾਂ ਅਫਸਰਾਂ ਨੇ ਸਾਡੇ ਮਗਰ ਮਗਰ ਗੇੜੇ ਲਾਉਣੇ ਨੇ। ਔਰ ਜਿਹੜੇ ਅਫਸਰ ਜਿਹੜੇ ਨੇ ਜਾਇਤੀਆਂ ਕਰਦੇ ਨੇ ਅੱਜ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵਾਂ ਤੇ ਚੇਤਾਵਨੀ ਵੀ ਦੇਣੀ ਚਾਹੁੰਦਾ, ਸਾਲ ਬਾਅਦ ਸਾਡੀ ਲੋੜ ਪੈਣੀ ਹੈ ਤੁਹਾਨੂੰ। ਕਿਹੜੇ ਮੂੰਹ ਨਾਲ ਸਾਡੇ ਕੋਲ ਆਓਗੇ? ਕਿਹੜੇ ਮੂੰਹ ਨਾਲ ਕਹੋਗੇ ਸਾਨੂੰ ਲਾ ਦਿਓ? ਇਸ ਕਰਕੇ ਸਰਕਾਰ ਦਾ ਇੱਕੀ ਵਿਸ਼ਵਾਸ ਸਮਝ ਲੈਣ, ਸਾਨੂੰ ਵੀਹ ਤੇ ਵੀ ਰੱਖਣ, ਤੇ ਜੇ ਕਦੇ ਸਾਨੂੰ ਨਜ਼ਰਅੰਦਾਜ਼ ਕੀਤਾ, ਉਸੇ ਢੰਗ ਦੇ ਨਾਲ ਇਹਨਾਂ ਲੋਕਾਂ ਨੂੰ ਨਜ਼ਰਅੰਦਾਜ਼ ਕਰ ਦੇਵਾਂਗੇ।
ਹਾਂ ਹਾਂ, ਜਿਹੜੇ ਕੋਈ ਅਕਾਲੀ ਰੁੱਸੇ ਨੇ ਉਹਨਾਂ ਨੂੰ ਮਨਾਇਆ ਜਾਏਗਾ?
ਪੂਰਾ ਮਨਾਇਆ ਜਾਊਗਾ, ਉਹਨਾਂ ਦਾ ਹੱਕ ਬਣਦਾ ਵਾ, ਸਾਡਾ ਫਰਜ਼ ਬਣਦਾ। ਉਹਨਾਂ ਦਾ ਰੁੱਸਣ ਦਾ ਹੱਕ ਬਣਦਾ ਵਾ, ਸਾਡਾ ਫਰਜ਼ ਬਣਦਾ ਉਹਨਾਂ ਨੂੰ ਮਨਾਉਣ ਦਾ। ਅਸੀਂ ਆਪਣਾ ਟੱਬਰ ਕਿਉਂ ਨਾ ਮਨਾਵਾਂਗੇ? ਅਸੀਂ ਉਹਨਾਂ ਨੂੰ ਨਾਲ ਲਾ ਕੇ ਇਕੱਠੇ ਹੋ ਕੇ ਲੜਾਈ ਲੜਾਂਗੇ ਤੇ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ।
ਇੱਕ ਆਖਰੀ ਸਵਾਲ ਜੀ, ਤੁਸੀਂ ਆਮ ਪਾਰਟੀ ਦੀ ਮਦਦ ਕੀਤੀ ਸੀ ਜੀ, ਉਸ ਬਾਰੇ ਜੀ?
ਮੈਂ ਠੋਕ ਕੇ ਕੀਤੀ, ਮੈਂ ਕੋਈ ਹਨੇਰੇ 'ਚ ਕੀਤੀ ਸੀਗੀ, ਲੁੱਕ ਕੇ ਕੀਤੀ ਸੀਗੀ? ਮੈਂ ਤਾਂ ਸੁੱਖੀ ਨੂੰ ਠੋਕਿਆ ਸੀਗਾ ਤੇ ਗਾਂਹ ਉਹਨੂੰ ਠੋਕਣਾ ਮੈਂ। ਜਿਹੜੀ ਉਹਦੀ ਕਰਤੂਤ ਹੈ, ਉਹਨੇ ਆਪਣੀ ਕਰਤੂਤ ਦਾ ਖੱਟਿਆ ਖਾਣਾ ਨਾ।
ਅਕਾਲੀ ਵਰਕਰਾਂ ਨੂੰ ਕੀ ਅਪੀਲ ਕਰਦੇ? ਬੋਲੇ ਸੋ ਨਿਹਾਲ।
ਅਕਾਲੀ ਵਰਕਰਾਂ ਨੂੰ ਮੈਂ ਅਪੀਲ ਕਰਨਾ ਵਾਂ ਕਿ ਪ੍ਰਾਇਓਰਟੀ ਅਕਾਲੀ ਦਲ ਨੂੰ ਦੇਣ, ਕੰਮਾਂ ਕਾਜਾਂ ਆਪਣੇ ਨੂੰ ਦੋ ਨੰਬਰ ਤੇ ਰੱਖਣ। ਬਹੁਤਾ ਉਹਨਾਂ ਨੂੰ ਤੰਗ ਨਹੀਂ ਕਰਾਂਗੇ। ਸਾਲ ਵਿੱਚ ਪੰਜ ਸੱਤ ਦਸ ਕਾਨਫਰੰਸਾਂ ਤੇ ਪੰਜ ਸੱਤ ਮੀਟਿੰਗਾਂ ਦੇ ਵਿੱਚ ਉਹਨਾਂ ਨੂੰ ਯਾਦ ਕਰਾਂਗੇ। ਤੇ ਜਦੋਂ ਕਦੇ ਕੋਈ ਅਫਸਰ ਜਾਇਤੀ ਕਰਦਾ ਵਾ, ਤੇ ਮੈਂ ਹੁਣ ਆ ਗਿਆ ਵਾਂ ਉੱਥੇ, ਜੇ ਮੋਰਚਾ ਵੀ ਲਾਉਣਾ ਪਿਆ ਤੇ ਲਾਵਾਂਗੇ।
ਜੀ ਡੇਰਾ ਬਾਬਾ ਨਾਨਕ ਲੰਗਾਹ ਸਾਹਿਬ ਪਹੁੰਚੇ ਨੇ, ਉਸ ਬਾਰੇ ਜੀ?
ਮੈਂ ਸਭ ਤੋਂ ਪਹਿਲਾਂ ਤਾਂ ਸਾਰੇ ਹੀ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਅਕਾਲੀ ਦਲ ਦੇ ਕਈ ਇਹੋ ਜਿਹੇ ਵਰਕਰ ਸੀਗੇ ਜਿਨ੍ਹਾਂ ਦੇ ਬਾਰੇ ਦੂਜੀ ਲੀਡਰਸ਼ਿਪ ਨੂੰ ਕਈਆਂ ਨੂੰ ਨਹੀਂ ਸੀ ਪਤਾ, ਉਹ ਘਰਾਂ ਦੇ ਵਿੱਚ ਮਾਯੂਸ ਹੋ ਕੇ ਬਹਿ ਗਏ ਸੀਗੇ ਪਿਛਲੇ ਅੱਠ ਸਾਲ ਤੋਂ। ਅੱਜ ਉਹ ਵਰਕਰਾਂ ਨੇ ਇੰਨੇ ਜੋਸ਼ ਦੇ ਨਾਲ ਲੰਗਾਹ ਸਾਹਿਬ ਪਹਿਲੀ ਵਾਰ ਜ਼ਿਲ੍ਹਾ ਪ੍ਰਧਾਨ ਬਣ ਕੇ ਪਹਿਲੀ ਵਾਰ ਗੁਰਦਾਸਪੁਰ ਜ਼ਿਲ੍ਹੇ 'ਚ ਐਂਟਰ ਹੋਏ ਨੇ। ਹਜੂਮ ਲੋਕਾਂ ਦਾ ਨੌਸ਼ਹਿਰਾ ਪੱਤਨ ਤੋਂ ਲੈ ਕੇ ਡੇਰਾ ਬਾਬਾ ਨਾਨਕ ਤੱਕ ਆਉਂਦੇ ਆਉਂਦੇ ਕਈ ਥਾਵਾਂ ਤੇ ਪੜਾਅ ਸੀਗੇ, ਗੁਰਦਾਸਪੁਰ ਸ਼ਹਿਰ ਦੇ ਵਿੱਚ ਪੜਾਅ ਸੀਗੇ, ਹਲਕਿਆਂ ਥਾਣੀ ਹੁੰਦੇ ਹੋਏ ਲੋਕਾਂ ਨੇ ਸਵਾਗਤ ਕਰਦੇ ਹੋਏ ਹੁਣ ਡੇਰਾ ਬਾਬਾ ਨਾਨਕ ਪਹੁੰਚੇ ਆ। ਤੇ ਮੈਂ ਸਾਰੇ ਹੀ ਵਰਕਰਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਤੇ ਉਹਨਾਂ ਕੋਲੋਂ ਆਸ ਕਰਦਾ ਕਿ ਆਪਾਂ ਦਿਨ ਰਾਤ ਇੱਕ ਕਰਕੇ ਹੁਣ ਮਿਹਨਤ ਕਰਾਂਗੇ, ਤਾਂ ਕਿ ਜੋ ਅਕਾਲੀ ਦਲ ਦਾ ਕੈਡਰ ਇਸ ਜ਼ਿਲ੍ਹੇ ਦੇ ਵਿੱਚ ਹੁੰਦਾ ਸੀਗਾ, ਜਦੋਂ ਸਰਕਾਰ ਬਣਦੀ ਸੀਗੀ ਅਕਾਲੀ ਦਲ ਇੱਥੋਂ ਜਦੋਂ ਇਹ ਜ਼ਿਲ੍ਹਾ ਇਕੱਠਾ ਸੀਗਾ ਪਠਾਨਕੋਟ ਤੇ ਗੁਰਦਾਸਪੁਰ, ਦਸ ਦਸ ਸੀਟਾਂ ਲੈ ਕੇ ਜਾਂਦਾ ਰਿਹਾ ਹੈ, ਤੇ ਇਸ ਵਾਰੀ ਵੀ ਅਸੀਂ ਇਹੋ ਜਿਹਾ ਕੋਈ ਕੰਮ ਕਰੀਏ ਕਿ ਅਕਾਲੀ ਦਲ ਸਾਰਾ ਇੱਕ ਮੁੱਠ ਹੋ ਕੇ ਗਿਲੇ ਸ਼ਿਕਵੇ ਸਾਰੇ ਦੂਰ ਕਰਕੇ ਤੇ ਅਸੀਂ ਅਕਾਲੀ ਦਲ ਦੀ ਜੋ ਦੋ ਹਜ਼ਾਰ ਸਤਾਈ 'ਚ ਸਰਕਾਰ ਬਣਨੀ ਹੈ, ਉਹਦਾ ਮੁੱਢ ਗੁਰਦਾਸਪੁਰ ਜ਼ਿਲ੍ਹੇ ਤੋਂ ਬੰਨੀਏ। ਤੇ ਮੈਂ ਅਖੀਰ ਦੇ ਵਿੱਚ ਸਾਰੇ ਵਰਕਰਾਂ ਨੂੰ, ਸਮੁੱਚੇ ਡੇਰਾ ਬਾਬਾ ਨਾਨਕ ਹਲਕੇ ਦੇ ਵਰਕਰਾਂ ਨੂੰ ਬਹੁਤ-ਬਹੁਤ ਵਧਾਈ ਦੇਣਾ, ਕਿਉਂਕਿ ਉਹਨਾਂ ਨੂੰ ਬਹੁਤ ਮਾਣ ਮਿਲਿਆ ਹੈ, ਦੁਬਾਰਾ ਜ਼ਿਲ੍ਹਾ ਪ੍ਰਧਾਨਗੀ ਇਸ ਹਲਕੇ ਦੇ ਵਿੱਚ ਆਈ ਹੈ। ਉਹਨਾਂ ਨੂੰ ਲੱਖ ਲੱਖ ਵਧਾਈ।
ਜੀ ਭਾਜੀ, ਅੱਜ ਡੇਰਾ ਬਾਬਾ ਨਾਨਕ ਲੰਗਾਹ ਸਾਹਿਬ ਪਹੁੰਚੇ ਨੇ, ਉਸ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਬਹੁਤ ਵੱਡਾ ਚੰਗਾ ਫੈਸਲਾ ਲਿਆ ਗੁਰਦਾਸਪੁਰ ਜ਼ਿਲ੍ਹੇ ਲਈ। ਜੋ ਜਥੇਦਾਰ ਸੁੱਚਾ ਸਿੰਘ ਲੰਗਾਹ ਜੀ ਲੰਮਾ ਸਮਾਂ ਪਿੱਛੇ ਜ਼ਿਲ੍ਹੇ ਦੇ ਪ੍ਰਧਾਨ ਰਹੇ ਨੇ, ਅਸੀਂ ਸਾਰੀਆਂ ਸੀਟਾਂ ਜਿੱਤਦੇ ਰਹੇ ਹਾਂ। ਜਦੋਂ ਤੋਂ ਲੰਗਾਹ ਸਾਹਿਬ ਪ੍ਰਧਾਨਗੀ ਤੋਂ ਲੈ ਕੇ ਸਾਰਾ ਹੀ ਅਕਾਲੀ ਦਲ ਖੇਰੂ ਖੇਰੂ ਹੋ ਗਿਆ ਸਾਡੇ ਜ਼ਿਲ੍ਹੇ ਦੇ ਵਿੱਚ। ਹੁਣ ਇੰਨੀ ਪ੍ਰਮਾਤਮਾ ਦੀ ਕਿਰਪਾ ਹੋਈ, ਉਹਨਾਂ ਨੂੰ ਪਹਿਲਾਂ ਕੋਰ ਕਮੇਟੀ ਦੇ ਮੈਂਬਰ, ਫਿਰ ਵਰਕਿੰਗ ਕਮੇਟੀ ਦੇ ਮੈਂਬਰ ਤੇ ਹੁਣ ਜ਼ਿਲ੍ਹਾ ਪ੍ਰਧਾਨ ਬਣਾਇਆ। ਅੱਜ ਸਵੇਰੇ ਤਕਰੀਬਨ ਅੱਠ ਵਜੇ ਤੋਂ ਲੈ ਕੇ ਹੁਣ ਅਸੀਂ ਉੱਥੋਂ ਚੱਲ ਕੇ ਮੁਕੇਰੀਆਂ ਤੋਂ ਲੈ ਕੇ ਤੇ ਡੇਰਾ ਬਾਬਾ ਨਾਨਕ ਦੇ ਗੁਰੂ ਨਾਨਕ ਦੀ ਧਰਤੀ ਤੇ ਪਹੁੰਚੇ ਆ। ਇੱਥੇ ਆ ਕੇ ਨਤਮਸਤਕ ਹੋਏ ਆ ਤੇ ਸਾਰੀਆਂ ਸੰਗਤਾਂ, ਜਿਨ੍ਹਾਂ ਹਜ਼ਾਰਾਂ ਸੰਗਤਾਂ ਨੇ ਰਾਹ ਦੇ ਵਿੱਚ ਜੀ ਆਇਆਂ ਕਿਹਾ ਵਾ, ਉਹਨਾਂ ਦਾ ਧੰਨਵਾਦ ਕਰਦੇ ਆ ਤੇ ਉਹਨਾਂ ਅੱਗੇ ਸਿਰ ਝੁਕਦਾ ਕਿ ਤੁਸੀਂ ਅੱਜ ਸੜਕਾਂ ਤੇ ਆ ਕੇ ਲੰਗਾਹ ਸਾਹਿਬ ਨੂੰ ਜੀ ਆਇਆਂ ਕਿਹਾ ਤੇ ਧੰਨਵਾਦ ਕੀਤਾ ਤੇ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਕੀਤਾ।